ਤਾਂ ਇਹ ਉਹ ਸਮਝ ਲਵੇ, ਇਹ ਪ੍ਰਭੂ ਦਾ ਘਰ ਹੈ, ਇੱਥੇ ਕਿਸੇ ਦਾ ਕਬਜ਼ਾ ਨਹੀਂ ਹੋਇਆ, ਨਾ ਕੋਈ ਕਰ ਸਕਦਾ ਹੈ। ਪ੍ਰਭੂ ਦਾ ਘਰ ਹੈ, ਪ੍ਰਭੂ ਦਾ ਹੀ ਰਹਿਣਾ ਹੈ। ਨਾ ਇਹ ਕਮੇਟੀ ਦਾ, ਇਹ ਲੋਕਾਂ ਦਾ, ਇਹ ਪ੍ਰਭੂ ਦਾ।
ਮੰਦਿਰ ਦੇ ਵਿੱਚ ਇੱਕ ਕੀਰਤਨ ਹੋ ਰਿਹਾ ਸੀ ਤੇ ਲੰਗਰ ਪ੍ਰਸ਼ਾਦ ਕਰ ਰਹੇ ਸੀ। ਇਹਨਾਂ ਨੇ ਦੇਖ ਕੇ ਕੁਛ ਉਹਨਾਂ ਨੂੰ ਕਿਹਾ ਕਿ ਭਾਈ ਸਾਹਿਬ, ਤੁਸੀਂ ਲੰਗਰ ਪ੍ਰਸ਼ਾਦ ਮੰਦਿਰ ਦੀ ਮਰਿਆਦਾ ਨੂੰ ਦੇਖਦੇ ਹੋਏ ਬਾਹਰ ਕਰੋ, ਤਾਂ ਉਹ ਸਾਰੇ ਜਾਣੇ ਇਹਨਾਂ ਦੇ ਉੱਤੇ ਅਟੈਕ ਕਰਨ ਨੂੰ ਪੈ ਗਏ। ਸੀਨੀਅਰ ਮੈਂਬਰ ਦੇ ਉੱਤੇ ਤੁਸੀਂ ਅਟੈਕ ਕਰੋਗੇ ਕਿ ਕਿਹੜੀ ਮੰਦਿਰ ਦੀ ਮਰਿਆਦਾ ਵਾ? ਔਰ ਗਾਲਾਂ ਕੱਢ ਰਹੇ ਨੇ, ਸ਼ਰਾਬ ਪੀ ਕੇ ਲੋਕ ਉੱਥੇ ਨੇ।
ਹੁਣ ਜਦੋਂ ਲੰਗਰ ਅੰਦਰ ਲੱਗਣਾ ਵਾ ਤਾਂ ਆਪਾਂ ਕਿਸੇ ਦਾ ਮੂੰਹ ਨਹੀਂ ਸੁੰਘ ਸਕਦੇ ਵੀ ਬੰਦਾ ਕਿਸ ਪ੍ਰਕਾਰ ਦਾ ਨਸ਼ਾ ਕਰਕੇ ਆਇਆ ਵਾ। ਅਸੀਂ ਉਹਨੂੰ ਲੰਗਰ ਖਾਣ ਤੋਂ ਰੋਕ ਵੀ ਨਹੀਂ ਸਕਦੇ ਕਿਉਂਕਿ ਉਹ ਪ੍ਰਸ਼ਾਦ ਖਾਣ ਆਇਆ। ਤੇ ਜੂਠੇ ਜਿਹੜੇ ਕਿਸੇ ਤਰ੍ਹਾਂ ਦਾ ਪੱਤਰ ਹੈ, ਕੋਈ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਦੀ ਜੂਠ ਹੈ, ਉਹ ਮੰਦਰ ਦੇ ਪ੍ਰਾਂਗਣ 'ਚ ਪਈ ਰਹਿਣੀ ਹੈ, ਤਾਂ ਉਹਦੇ 'ਚ ਮੰਦਰ ਦੀ ਬੇਅਦਬੀ ਹੈ।
ਜੋ ਕਮੇਟੀ ਤੈਅ ਕਰ, ਦੇਖੋ ਜੇ ਵਿਵਸਥਾ ਕਮੇਟੀਆਂ ਨਹੀਂ ਦੇਖਣਗੀਆਂ ਤਾਂ ਕੌਣ ਦੇਖੂਗਾ? ਇਹ ਥੋੜੀ ਕਿ ਕਮੇਟੀ ਨੇ ਇੱਕ ਵਿਵਸਥਾ ਬਣਾਈ ਹੈ, ਤੁਸੀਂ ਉਹਦੇ ਵਿਰੁੱਧ ਜਾ ਕੇ ਥੋੜੀ ਚੱਲੋਗੇ। ਤੁਸੀਂ ਕਿੱਦਾਂ ਉਹਦੇ ਵਿਰੁੱਧ ਚੱਲ ਸਕਦੇ ਹੋ? ਕਮੇਟੀ ਨੂੰ ਪਤਾ ਅਸੀਂ ਕਿੱਦਾਂ ਆਪਣੇ ਜਿਹੜੇ ਅੰਦਰ ਦੇਵੀ ਦੇਵਤੇ ਬਿਠਾਏ ਆ, ਅਸੀਂ ਕਿੱਦਾਂ ਉਹਨਾਂ ਦੀ ਮਰਿਆਦਾ ਰੱਖਣੀ ਹੈ, ਅਸੀਂ ਬੇਅਦਬੀਆਂ ਥੋੜੀ ਕਰਾਉਣੀ ਹੈ।
ਉਹ ਗਾਲਾਂ ਕੱਢੇ, ਕੋਈ ਬੰਦਾ ਉੱਚੀ ਆਵਾਜ਼ 'ਚ ਬੋਲੇ, ਇਹ ਮੰਦਰ ਬਰਦਾਸ਼ਤ ਨਹੀਂ ਕਰੂਗਾ। ਸ਼ਰਾਬ ਪੀ ਕੇ ਮੰਦਰ ਦੇ ਵਿੱਚ ਆ ਕੇ ਬਦਮਾਸ਼ੀ ਕਰੇ, ਐਸਾ ਵੀ ਕੋਈ ਨਹੀਂ ਹੈ। ਉਹ ਬੜਕਾ ਮਾਰਦੇ ਆ ਵੀ ਅਸੀਂ ਦੇਖ ਲਾਂਗੇ, ਕਰ ਲਾਂਗੇ, ਉਹਨਾਂ ਕੋ ਭਰਾਵਾ ਜੋ ਹੁੰਦਾ ਕਰ ਲਓ। ਰਾਮਲੀਲਾ ਕਮੇਟੀ ਇੱਕ ਸਨਾਤਨ ਕਮੇਟੀ ਹੈ, ਸੈਂਕੜੋਂ ਸਾਲ ਪੁਰਾਣੀ ਕਮੇਟੀ ਹੈ ਔਰ ਪੂਰੇ ਸ਼ਹਿਰ ਵਾਸੀਆਂ ਨੂੰ ਪਤਾ ਕਮੇਟੀ ਦਾ ਰੁਤਬਾ।
ਆਰਤੀ ਚਟਕਾਰਾ।
ਕੀ ਹੋਇਆ ਕੀ ਜੀ?
ਭਾਈ ਸਾਹਿਬ, ਅਸੀਂ ਹਨੂਮਾਨ ਮੰਦਿਰ ਤੇ ਅਸੀਂ ਪਾਠ ਕਰ ਰਹੇ ਸੀਗੇ, ਸੁੰਦਰਕਾਂਡ ਦਾ ਪਾਠ ਚੱਲ ਰਿਹਾ ਸੀ ਉੱਥੇ।
ਅੱਛਾ ਜੀ।
ਉਸ ਤੋਂ ਬਾਅਦ ਆ- ਲੰਗਰ ਚੱਲਣਾ ਸ਼ੁਰੂ ਕੀਤਾ। ਉੱਥੇ ਹਨੂਮਾਨ ਰਾਮਲੀਲਾ ਕਮੇਟੀ ਨੇ ਗੁੰਡੇ ਬੁਲਾਏ, ਉਹਨਾਂ ਨੇ ਕਿਹਾ ਇੱਥੇ ਲੰਗਰ ਨਹੀਂ ਚੱਲੂਗਾ ਔਰ ਉਹਨਾਂ ਨੇ ਬਿਨਾਂ ਮਤਲਬ ਰਾਮਲੀਲਾ ਕਮੇਟੀ ਦੇ ਗੁੰਡੇ ਬੁਲਾਏ ਸਰ, ਪਾਠ ਆਰਾਮ ਨਾਲ ਕਰਦੇ ਹੋਏ ਸੀਗੇ।
ਕਿੰਨੇ ਕਿੰਨੇ ਗੁੰਡੇ ਬੁਲਾਏ ਜੀ? ਮੰਦਿਰ ਦੇ ਅੰਦਰ ਕਰਦੇ ਪਏ ਸੀ ਤੁਹਾਡੇ?
ਮੰਦਿਰ ਦੇ ਅੰਦਰ। ਵੀ ਹਰ ਸ਼ਨੀਵਾਰ ਮੰਗਲਵਾਰ ਇੱਥੇ ਲੰਗਰ ਲਗਾਉਂਦੇ ਆ।
ਅੱਛਾ। ਹਾਂਜੀ।
ਉਹ ਕੁਛ ਦਿਨਾਂ ਤੋਂ ਕਹਿ ਰਹੇ ਇੱਥੇ ਲੰਗਰ ਲਗਾਉਣਾ ਨਹੀਂ ਹੈ। ਅੱਜ ਉਹਨਾਂ ਨੇ ਗੁੰਡੇ ਬੁਲਾ ਲਏ ਔਰ ਸਾਡੇ ਨਾਲ ਹੱਥੋਂ ਪਾਈ, ਜਨਾਨੀਆਂ ਦੇ ਹੱਥ ਵਿੱਚ ਮੇਰੀ ਚੈਨੀ ਵੀ ਖਿੱਚ ਲਈ, ਮੇਰੇ ਇੱਥੇ ਇਹਨਾਂ ਨੇ ਮੇਰੇ ਕੱਪੜੇ ਵੀ ਫਾੜੇ, ਮੇਰੇ ਚਪੇੜ ਵੀ ਧਰੀ ਹੈ। ਮੈਂ ਆਪਣੇ ਘਰ ਵਾਲੇ ਨੂੰ ਬਚਾਉਂਦੀ ਜਾਂਦੀ ਆਪ ਕੁੱਟ ਖਾ ਲਈ, ਉਹਨਾਂ ਦੇ ਵੀ ਕੱਪੜੇ ਫਾੜੇ।
ਕਿੰਨੇ ਵਜੇ ਹੋਇਆ ਜੀ ਇਹ?
ਆ ਦਸ ਵਜੇ।
ਅੱਛਾ, ਜਿਨ੍ਹਾਂ ਨੇ ਬੁਲਾਏ ਸੀ ਉਹਨਾਂ ਦਾ ਨਾਮ ਕੀ ਹੈ ਜੀ?
ਅਹ ਮਰਵਾਹਾ, ਦਿਨੇਸ਼ ਮਰਵਾਹਾ, ਕਮਲ ਬੱਸੀ ਔਰ ਸੰਦੀਪ ਮਰਵਾਹਾ ਔਰ ਉਹਨਾਂ ਦੇ ਬਾਕੀ ਹੋਰ ਮੈਂਬਰ, ਮੈਨੂੰ ਨਾਮ ਨਹੀਂ ਉਹਨਾਂ ਨੂੰ ਪਤਾ।
ਕਿ ਕਿੰਨੇ ਕਿੰਨੇ ਬੰਦਿਆਂ ਦੇ ਸੱਟਾਂ ਲੱਗੀਆਂ ਜੀ?
ਬਸ ਉਹਦੇ ਹੈਗੇ ਦਸ ਬਾਰਾਂ ਬੰਦੇ, ਜਨਾਨੀਆਂ ਦੇ ਵੀ ਉਹਨਾਂ ਨੇ ਮਾਰੇ, ਬੜੀਆਂ ਜਨਾਨੀਆਂ ਸਾਰੇ ਹੁਣ ਥਾਣੇ ਲੈ ਕੇ ਗਏ, ਲੇਕਿਨ ਮੇਰੇ ਮੈਂ ਉੱਥੇ ਗਿਰ ਗਈ। ਬੇਟਾ ਮੇਰਾ ਕਹਿੰਦਾ ਪਹਿਲਾਂ ਤੁਸੀਂ ਚੱਲੋ, ਮੈਂ ਲੈ ਕੇ ਜਾਣਾ ਤੁਹਾਨੂੰ।
ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਉੱਤੇ ਆਈ ਹੋਈ ਹੈ, ਲੇਕਿਨ ਪੁਲਿਸ ਦੇ ਸਾਹਮਣੇ ਵੀ ਬਹਿਸਬਾਜ਼ੀ ਉਹਨਾਂ ਨੇ ਬਹੁਤ ਜ਼ਿਆਦਾ ਚੱਲ ਰਹੀ ਉੱਥੇ ਮੰਦਰ।
ਮਾਰਿਆ ਕੀ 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 ਮਾਰਿਆ ਜੀ ਉਹਨਾਂ?
ਉਹਨਾਂ ਨੇ ਸਾਡੇ ਮੁੱਕੇ ਮਾਰੇ, ਇਹ ਕੱਪੜੇ ਮੇਰੇ ਫਾੜ ਦਿੱਤੇ, ਚਪੇੜਾਂ ਮੇਰੇ ਦਰੀਆਂ, ਮੇਰੇ ਘਰ ਵਾਲੇ ਨੂੰ ਮਾਰਿਆ, ਬਟਨ ਤੱਕ ਤੋਂ ਸ਼ਰਟ ਫਾੜ ਦਿੱਤੀ ਕਈ ਆਦਮੀਆਂ ਦੇ।
ਅੱਛਾ ਜੀ।
ਆਹ ਰਾਮਲੀਲਾ ਕਮੇਟੀ ਕਰ ਰਹੀ ਹੈ, ਕਹਿੰਦੇ ਕਿ ਸਾਡੀ ਜਾਇਦਾਦ ਹੈ, ਤੁਸੀਂ ਇੱਥੇ ਲੰਗਰ ਕਿਉਂ ਲਾਉਂਦੇ ਹੋ? ਭਈਆ ਨੌ ਸਾਲ ਤੋਂ ਲੰਗਰ ਚੱਲ ਰਿਹਾ, ਹਰ ਮੰਗਲਵਾਰ ਦੋ ਦੋ ਜਾਂ ਤਿੰਨ ਹਜ਼ਾਰ ਬੰਦੇ ਦਾ ਲੰਗਰ ਲੱਗਦਾ ਹੈ। ਕਹਿੰਦੇ ਕਿ ਬਾਲਾ ਜੀ ਮਿੱਤਰ ਮੰਡਲ ਦਾ ਨਾਮ ਹੋ ਗਿਆ, ਉੱਥੋਂ ਸੰਗਤ ਵੱਧ ਗਈ, ਉਹਨਾਂ ਕੋਲੋਂ ਬਰਦਾਸ਼ਤ ਨਹੀਂ ਹੋਇਆ। ਹੁਣ ਇਹ ਕੰਮ ਆਹ ਦੇਖੋ, ਪਿਛਲੇ ਮੰਗਲਵਾਰ ਅਸੀਂ ਵਾਇਰਲ ਵੀਡੀਓ ਨਹੀਂ ਕਰਦੇ, ਅਸੀਂ ਕਹਿੰਦੇ ਹਾਂ ਕੋਈ ਨਹੀਂ, ਜਿਹੜਾ ਹੱਸਦੇ ਖੇਡਦੇ ਕੰਮ ਹੋ ਜਵੇ। ਅਸੀਂ ਕੋਈ ਜਾਇਦਾਦ ਨਹੀਂ ਵੰਡਣੀ, ਅਸੀਂ ਕਿ ਸਾਨੂੰ ਸਿਰਫ ਲੰਗਰ ਲਾਉਣ ਤੋਂ ਪਾਠ ਕਰ ਲੈਣ ਦਿਓ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਇਹੀ ਮੰਗ ਕਰਦੇ ਹਾਂ, ਜਿੱਦਾਂ ਅਸੀਂ ਪਾਠ ਕਰਦੇ ਹਾਂ, ਸਾਨੂੰ ਸਾਨੂੰ ਕੋਈ ਨਹੀਂ ਚਾਹੀਦਾ, ਸਿਰਫ ਲੰਗਰ ਲਾਉਣ ਦਿਓ ਜਾਂ ਪਾਠ ਕਰ ਲੈਣ ਦਿਓ, ਬਸ ਸਾਡੀ ਇੱਕ ਇਹੀ ਇੱਛਾ ਹੈ, ਹੋਰ ਸਾਡੀ ਕੋਈ ਇੱਛਾ ਨਹੀਂ। ਉਹ ਕਹਿੰਦੇ ਤੁਸੀਂ ਇੱਥੇ ਮਾਲਕ ਬਣ ਜਾਓ, ਸਾਨੂੰ ਕੁਝ ਨਹੀਂ ਚਾਹੀਦਾ, ਅਸੀਂ ਸੁੱਖ ਸ਼ਾਂਤੀ ਨਾਲ ਬਸ ਚਾਹੁੰਦੇ ਹਾਂ ਕਿ ਮੰਦਰ ਹੈ। ਉਹ ਕਹਿੰਦੇ ਮੰਦਰ ਹੀ ਨਾ ਹੋ।
सर, क्या नाम है आपका?
ਮੇਰਾ ਨਾਮ ਸੰਦੀਪ ਸਭਰਵਾਲ ਹੈ।
जी सर, क्या मामला हुआ है?
ਮੈਂ ਰੂਟੀਨ ਦੇ ਮੁਤਾਬਿਕ ਮੱਥਾ ਟੇਕਣ ਗਿਆ ਸੀ ਮੰਦਰ 'ਚ, ਹਨੂੰਮਾਨ ਮੰਦਰ ਦਰੇਸੀ 'ਚ,
ਕਿਹੜੇ?
ਕਿੱਥੇ ਇਹ ਮੰਦਿਰ ਕਿੱਥੇ ਹੈ ਜੀ?
ਜੀ ਜੀ।
ਦਰੇਸੀ ਗਰਾਊਂਡ 'ਚ।
ਅੱਛਾ ਜੀ।
ਹਾਂ, ਉਹ ਬਸ ਪਤਾ ਨਹੀਂ ਉਹ ਗੁੱਸੇ 'ਚ ਸੀਗੇ, ਕੀ ਸੀਗਾ, ਸਾਨੂੰ ਮਾਰਨ ਲੱਗ ਗਏ ਬਸ ਦੋਨਾਂ ਨੂੰ।
ਕੌਣ ਸੀਗਾ ਗੁੱਸੇ 'ਚ?
ਉਹ ਜਿਹੜੇ ਉੱਥੇ ਸੰਗੀਤ ਮੰਡਲੀ ਉਹਨਾਂ ਦੀ,
ਕੀ ਨਾਮ ਹੈ ਜੀ ਉਹਨਾਂ ਦਾ?
ਅੱਛਾ।
ਚਿਤਕਾਰਾ ਵਾ, ਕੋਈ ਹੋਰ ਬਾਕੀ ਹੈ
ਅੱਛਾ, ਅੱਜ ਕੋਈ ਪ੍ਰੋਗਰਾਮ ਵਗੈਰਾ ਸੀਗਾ ਕੋਈ ਉੱਥੇ?
ਉਹਨਾਂ ਦਾ ਕੁਛ ਹੋਊਗਾ। ਅਸੀਂ ਤਾਂ ਮੱਥਾ ਟੇਕਣ ਗਏ ਸੀ।
ਅੱਛਾ, ਕਿੰਨੇ ਵਜੇ ਦਾ ਸਮੇਂ ਹੋਣਾ?
ਹਾਂ, ਹੈਂ, ਉਹ ਵੀ ਅੰਦਰ ਉਹਨਾਂ ਨੇ ਬੜਾ ਸ਼ੋਰ ਸ਼ੋਰ ਸੀਗਾ, ਅਸੀਂ ਕਿਹਾ ਪਤਾ ਨਹੀਂ ਕੀ ਹੋ ਗਿਆ, ਦੇਖਿਆ ਤਾਂ ਉਹ
ਹੂੰ ਹੂੰ ਹੂੰ।
ਸਰ, ਕਾਰਨ ਕੀ ਹੈ? ਕਿਉਂ ਕੋਈ ਕਿਸੇ ਤੇ ਹਮਲਾ ਕਿਉਂ ਕਰਦਾ? ਕੀ ਕਾਰਨ ਹੈ?
ਪੁੱਛੋ ਉਹਨਾਂ ਨੂੰ, ਪੁੱਛਣਾ ਪਊਗਾ ਜੀ ਇਹ ਤਾਂ ਕਿਉਂ ਹੋਇਆ।
ਅੱਛਾ ਜੀ। ਇਹ ਵੀ ਇਹਦਾ ਹਾਲੇ ਕੁਛ ਨਹੀਂ ਪਤਾ ਵੀ ਕੀ ਕਾਰਨ ਹੈਗਾ।
ਹਾਂ, ਮੈਂ ਅਸੀਂ ਤਾਂ ਇਹ ਗਏ ਨਹੀਂ ਇਸ ਚੱਕਰਾਂ 'ਚ ਕਿ ਕੋਈ ਝਗੜਾ ਕਰਨ ਜਾਣਾ ਜਾਂ ਕੁਛ ਨਾ। ਅਸੀਂ ਅਸੀਂ ਤਾਂ ਫੈਮਿਲੀ ਸੀਗੇ, ਗਏ ਹੈ, ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਯਾਰ ਗੁੱਸਾ ਨਾ ਕਰੋ, ਬਹੁਤਾ ਗੁੱਸਾ ਨਾ ਕਰੋ, ਆਰਾਮ ਨਾਲ ਗੱਲ ਕਰ ਲਓ।
ਜੀ ਜੀ ਸਰ, ਕੋਈ ਤਾਂ ਕੋਈ ਤਾਂ ਗੱਲ ਹੋਊਗੀ ਨਾ।
ਉਹ ਮਾਰਨ ਲੱਗ ਗਏ ਫਟਾਫਟ। ਪਤਾ ਨਹੀਂ ਉਹਨਾਂ ਨੂੰ ਪਤਾ ਹੋਊ ਕੀ ਗੱਲ ਹੈ ਜੀ ਉਹਨਾਂ ਨੂੰ।
ਵੀ ਇਹ ਨਹੀਂ ਪਤਾ ਕਿਸ ਗੱਲ ਤੇ ਕੀਤਾ ਵਾ।
ਹੂੰ
ਤੇ ਤੁਸੀਂ ਕਿੰਨੇ ਜਣੇ ਸੀਗੇ?
ਅਸੀਂ ਤਾਂ ਦੋ ਜਣੇ ਸੀਗੇ, ਨਾਲ ਮਿਸਿਸ ਸਾਡੀ ਬਸ।
ਅੱਛਾ, ਅ, ਇੱਕ ਆਪਣੇ ਤੁਹਾਡੇ ਬੇਟੇ ਤੇ ਵੀ ਵੱਜੀਆਂ ਸੱਟਾਂ?
ਬੇਟੇ ਦੇ ਤਾਂ ਸ਼ੁਰੂ ਕੀਤਾ, ਮੈਂ ਹਟਾ ਰਿਹਾ ਕਿ ਨਾ ਕਰੋ ਨਾ ਕਰੋ ਬਸ।
ਕੀ ਨਾਮ ਬੇਟੇ ਦਾ?
ਹਿਮਾਕਸ਼।
ਔਰ ਨਾਲ ਤੁਹਾਡੇ ਵਾਈਫ ਸੀਗੇ, ਉਹਨਾਂ ਦਾ ਕੀ ਨਾਮ ਹੈ?
ਵਾਈਫ ਸੀ ਕਰੁਣਾ।
ਹਾਂਜੀ।
ਉਹ ਕਿੰਨੇ ਉਹ ਕਿੰਨੇ ਬੰਦੇ ਸੀਗੇ ਜੀ?
ਕਰੁਣਾ। ਉਹ ਸਾਰੀ ਟੀਮ ਆ, ਉਹ ਜਿਹੜੇ ਭਜਨ ਮੰਡਲੀ ਵਾਲੀ ਸਾਰੀ ਟੀਮ ਸੀਗੀ ਸੀ, ਉਹ ਲੇਡੀਜ਼ ਨਾਲ ਸੀਗੀਆਂ ਉਹਨਾਂ ਦੀਆਂ।
ਫਿਰ ਵੀ ਕਿੰਨੇ? ਅੱਛਾ ਜੀ।
ਹਾਂ, ਉਹ ਸਾਰੀ ਟੀਮ ਸੀਗੀ।
ਇਹ ਕੋਈ ਪਹਿਲਾਂ ਵੀ ਝਗੜਾ ਹੋਇਆ ਸੀ ਤਿੰਨ ਚਾਰ ਦਿਨ ਪਹਿਲਾਂ ਕਹਿੰਦੇ?
ਨਹੀਂ, ਕੋਈ ਝਗੜਾ ਨਹੀਂ।
ਤੁਸੀਂ ਕਿਸ ਚੀਜ਼ ਦੀ ਉਹਦੀ ਸੇਵਾ ਕਰਦੇ?
ਮੈਂ ਮੈਂ ਤਾਂ ਨਾਲ ਕਮੇਟੀ 'ਚ ਆ ਨਾ, ਰਾਮਲੀਲਾ ਕਮੇਟੀ 'ਚ।
ਅੱਛਾ, ਨਾਲ ਕਮੇਟੀ 'ਚ ਹੀ ਹੋ, ਰਾਮਲੀਲਾ ਕਮੇਟੀ 'ਚ ਹੀ ਹੋ।
ਹਾਂਜੀ।
ਦਿਨੇਸ਼ ਮਰਵਾਹਾ ਜੀ।
ਮਰਵਾਹਾ ਸਾਹਿਬ, ਅੱਜ ਮੰਦਿਰ 'ਚ ਕੋਈ ਵਿਵਾਦ ਹੋਇਆ ਵਾ, ਕੀ ਮਾਮਲਾ ਕੀ ਹੈ?
ਭਾਈ ਸਾਹਿਬ, ਮੰਦਿਰ ਦੇ ਵਿੱਚ ਸਾਡੇ ਮੈਂਬਰ ਸ਼ਿਵ ਸ਼ਰਮਾ ਜੀ ਮੱਥਾ ਟੇਕਣ ਆਉਂਦੇ ਆ ਰੂਟੀਨ ਨਾਲ। ਉਹ ਆਏ, ਮੰਦਿਰ ਦੇ ਵਿੱਚ ਇੱਕ ਕੀਰਤਨ ਹੋ ਰਿਹਾ ਸੀ ਤੇ ਲੰਗਰ ਪ੍ਰਸ਼ਾਦ ਕਰ ਰਹੇ ਸੀ। ਇਹਨਾਂ ਨੇ ਦੇਖ ਕੇ ਕੁਛ ਉਹਨਾਂ ਨੂੰ ਕਿਹਾ ਕਿ ਭਾਈ ਸਾਹਿਬ, ਤੁਸੀਂ ਲੰਗਰ ਪ੍ਰਸ਼ਾਦ ਮੰਦਿਰ ਦੀ ਮਰਿਆਦਾ ਨੂੰ ਦੇਖਦੇ ਹੋਏ ਬਾਹਰ ਕਰੋ।
ਜੀ।
ਤਾਂ ਉਹ ਸਾਰੇ ਜਾਣੇ ਇਹਨਾਂ ਦੇ ਉੱਤੇ ਅਟੈਕ ਕਰਨ ਨੂੰ ਪੈ ਗਏ। ਸਾਨੂੰ ਤਾਂ ਜਦੋਂ ਪਤਾ ਲੱਗਿਆ ਕਿ ਇੱਕ ਸੀਨੀਅਰ ਮੈਂਬਰ ਦੇ ਉੱਤੇ ਤੁਸੀਂ ਅਟੈਕ ਕਰੋਗੇ, ਇਹ ਕਿਹੜੀ ਮੰਦਿਰ ਦੀ ਮਰਿਆਦਾ ਵਾ? ਔਰ ਗਾਲਾਂ ਕੱਢ ਰਹੇ ਨੇ, ਸ਼ਰਾਬ ਪੀ ਕੇ ਲੋਕ ਉੱਥੇ ਨੇ।
ਕਾਰਨ
ਸਮਝ ਨਹੀਂ ਆਉਂਦਾ ਸਾਨੂੰ ਕੀ ਉਹਨਾਂ ਦੇ ਕੀ ਮੋਟਿਵ ਹੈ।
ਪਰ ਇੱਕ ਮਹਿਲਾ ਜਿਹੜੀ ਸਿਵਲ ਹਸਪੀਟਲ ਪਹੁੰਚੀ ਹੈ, ਉਹਨਾਂ ਦਾ ਆਰੋਪ ਹੈ ਕਿ ਮ- ਮੰਦਿਰ ਕਮੇਟੀ ਦੇ ਕੁਝ ਗੁੰਡੇ ਨੇ ਜਿਨ੍ਹਾਂ ਨੇ ਆਂਦੇ ਸਾਰ ਮੇਰੇ ਤੇ ਹਮਲਾ ਕਰਤਾ। ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਹਰ ਮੰਗਲਵਾਰ ਰੂਟੀਨ ਸਿਰ ਇੱਥੇ ਲੰਗਰ ਲਗਾਉਂਦੇ ਹਾਂ।
ਭਾਈ ਸਾਹਿਬ, ਇੱਕ ਬੰਦਾ ਆਹ ਸੀਨੀਅਰ ਮੈਂਬਰ ਜਿਹੜੇ ਖੜੇ ਆ, ਇਹ ਤੁਹਾਨੂੰ ਕੀ ਨਜ਼ਰ ਆਉਂਦੇ ਆ, ਦੱਸੋਗੇ?
ਜੀ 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 ਜੀ
ਤੁਸੀਂ ਆਪ ਸਮਝਦਾਰ ਹੋ।
ਜੀ।
ਜਿਨ੍ਹਾਂ ਦੀ ਸੱਠ ਸੱਠ ਪੈਂਹਠ ਸਾਲ ਦੀ ਉਮਰ ਹੈ ਔਰ ਰੂਟੀਨ ਨਾਲ ਮੰਦਰ ਆਉਂਦੇ ਨੇ।
ਜੀ।
ਰਾਮਲੀਲਾ ਕਮੇਟੀ ਨੇ ਅੱਜ ਤੱਕ ਤਾਂ ਕਦੀ ਕਿਸੇ ਨੂੰ ਕੁਝ ਹੋਏ ਕਿਹਾ ਨਹੀਂ।
ਜੀ।
ਉਹ ਤਾਂ ਉਹਨਾਂ ਨੇ ਕ੍ਰੀਏਟ ਕਰ ਰਹੇ ਆ ਸਾਰਾ ਕੁਝ ਉਹ।
ਤੇ ਕ੍ਰੀਏਟ ਕਰਨ ਦੇ ਪਿੱਛੇ ਮਨਸ਼ਾ ਕੀ ਤੁਹਾਨੂੰ ਨਜ਼ਰ ਆਉਂਦੀ ਹੈ?
ਸਰ, ਉਹਨਾਂ ਨੂੰ ਪੁੱਛੋ ਜਾ ਕੇ ਉਹਨਾਂ ਦੀ ਕੀ ਮਨਸ਼ਾ ਹੈ। ਕਮੇਟੀ ਦੇ ਅਸੂਲ ਬਣਾਏ, ਕੋਈ ਕਮੇਟੀ ਨੇ ਆਪਣੇ ਅਸੂਲ ਬਣਾਏ, ਕਮੇਟੀ ਨੇ ਦੱਸਿਆ ਕਿ ਇੱਥੇ ਲੰਗਰ ਬਾਹਰ ਲਾਇਆ ਜਾਵੇ, ਪਰਮਿਸ਼ਨ ਲਿੱਤੀ ਜਾਵੇ, ਜੋ ਵੀ ਹੈ ਮੰਦਰ ਦੀ ਮਰਿਆਦਾ ਨੂੰ ਭੰਗ ਭੰਗ ਨਾ ਕੀਤਾ ਜਾਵੇ। ਤਾਂ ਉਹ ਤਾਂ ਕਹਿੰਦੇ ਅਸੀਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀਏ, ਕਿਸੇ ਹੋਰ ਦੀ ਸਾਨੂੰ ਪਰਵਾਹ ਹੀ ਨਹੀਂ।
ਉਹ ਕਮੇਟੀ ਦੇ ਮੈਂਬਰ ਨੇ, ਕੌਣ ਨੇ ਉਹ ਲੋਕ ਜਿਨ੍ਹਾਂ ਜਿਹੜੇ ਮਤਲਬ ਆਰੋਪ ਲਾ ਰਹੇ ਨੇ? ਕੋਈ
ਉਹ ਬਾਲਾ ਜੀ ਮਿੱਤਰ ਮੰਡਲ ਦੇ ਮ- ਸਾਰੇ ਮੈਂਬਰ ਆ ਉਹ ਆਪਸ 'ਚ।
ਠੀਕ ਹੈ।
ਆਪਣੀ ਸਭ ਲਾ ਰਹੇ ਹੋਣਗੇ ਪੰਜ ਸੱਤ ਸਾਲ ਤੋਂ।
ਕਿੰਨੀ ਦੇਰ ਤੋਂ ਲੰਗਰ ਲਾ ਰਹੇ ਇੱਥੇ?
ਜੀ। ਤੇ ਅੱਜ ਫਿਰ ਕੀ ਇਹੋ ਜਿਹਾ ਹੋ ਗਿਆ ਜਿਹੜਾ?
ਪਹਿਲਾਂ ਪਰਮਿਸ਼ਨ ਲੈਂਦੇ ਸੀਗੇ, ਸਾਡੇ ਕੋਲ ਲੰਗਰ ਲਾਉਣ ਦੀ, ਪ- ਪ- ਕੀਰਤਨ ਕਰਨ ਦੀ ਪਰਮਿਸ਼ਨ ਲੈਂਦੇ ਸੀ। ਹੁਣ ਉਹਨਾਂ ਨੇ ਪਰਮਿਸ਼ਨ ਲੈਣ ਤੋਂ ਅਸੀਂ ਉਹਨਾਂ ਨੂੰ ਕਿਹਾ ਪਰਮਿਸ਼ਨ ਬੰਦ ਕਰਤੀ, ਕਿਹਾ ਪਰਮਿਸ਼ਨ ਲਓ ਤਾਂ ਨਹੀਂ ਅਸੀਂ ਨਹੀਂ ਲੈਣੀ, ਦੇਖਾਂਗੇ ਸੋਚਾਂਗੇ। ਇੱਥੋਂ ਮੰਦਰ ਚੋਂ ਪੈਸੇ ਇਕੱਠੇ ਕਰਦੇ ਆ।
ਤੇ ਕਾਰਨ ਕੀ ਲੱਗਦਾ ਕਿ ਮਤਲਬ ਕਬਜ਼ੇ ਦਾ ਲੱਗਦਾ ਸੀ ਕਿ ਕੀ ਕਿਹੋ ਜਿਹੀ ਨੀਅਤ ਲੱਗਦੀ ਸੀ ਤੁਹਾਨੂੰ?
ਬਿਲਕੁਲ ਬਿਲ ਇੱਦਾਂ ਦੀ ਨੀਅਤ ਲੱਗਦੀ ਉਹਨਾਂ ਦੀ।
ਹੁਣ ਕੀ ਅ, ਅੱਗੇ ਦੀ ਰਣਨੀਤੀ ਕੀ ਮਤਲਬ ਅ, ਪੁਲਿਸ ਨੂੰ ਦਰਜ ਕਰਾਓਗੇ?
ਸਰ ਬਿਲਕੁਲ ਅਸੀਂ ਅਸੀਂ ਮੰਦਰ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਾਂਗੇ। ਬਾਲਾ ਜੀ ਦੇ ਮੰਦਰ ਦੇ ਵਿੱਚ ਆ ਕੇ ਕੋਈ ਬੰਦਾ ਗਾਲਾਂ ਕੱਢੇ, ਕੋਈ ਬੰਦਾ ਉੱਚੀ ਆਵਾਜ਼ 'ਚ ਬੋਲੇ, ਇਹ ਮੰਦਰ ਬਰਦਾਸ਼ਤ ਨਹੀਂ ਕਰੂਗਾ। ਸ਼ਰਾਬ ਪੀ ਕੇ ਮੰਦਰ ਦੇ ਵਿੱਚ ਆ ਕੇ ਬਦਮਾਸ਼ੀ ਕਰੇ, ਐਸਾ ਕੋਈ ਨਹੀਂ ਹੈ। ਉਹ ਬੜਕਾ ਮਾਰਦੇ ਆ ਵੀ ਅਸੀਂ ਦੇਖ ਲਾਂਗੇ, ਕਰ ਲਾਂਗੇ, ਉਹਨਾਂ ਕੋ ਭਰਾਵਾ ਜੋ ਹੁੰਦਾ ਕਰ ਲਓ। ਰਾਮਲੀਲਾ ਕਮੇਟੀ ਇੱਕ ਸਨਾਤਨ ਕਮੇਟੀ ਹੈ, ਸੈਂਕੜੋਂ ਸਾਲ ਪੁਰਾਣੀ ਕਮੇਟੀ ਹੈ ਔਰ ਪੂਰੇ ਸ਼ਹਿਰ ਵਾਸੀਆਂ ਨੂੰ ਪਤਾ ਕਮੇਟੀ ਦਾ ਰੁਤਬਾ ਔਰ ਉਹਦੇ ਤੇ ਸਟੈਂਡਿੰਗ ਢੰਗ ਨਾਲ ਚੱਕਦੀ ਹੈ। ਕੋਈ ਅਸੀਂ ਕਿਸੇ ਦੇ ਉੱਤੇ ਕਦੀ ਕੋਈ ਆਰੋਪ ਰੋਪ ਤੋਂ ਰਾਮਲੀਲਾ ਕਮੇਟੀ ਵੱਲੋਂ ਨਹੀਂ ਹੁੰਦਾ ਹੈਗਾ, ਨਾ ਰਾਮਲੀਲਾ ਕਮੇਟੀ ਕਦੀ ਵੀ ਕੋਈ ਗਲਤ ਕੰਮ ਕਰਦੀ ਹੈ। ਇਹ ਤਾਂ ਇੱਕ ਆ ਕੇ ਸਾਡਾ ਬਸ ਬਦਮਾਸ਼ੀ ਹੈ, ਗੁੰਡਾਗਰਦੀ ਹੈ।
ਤੇ ਸਰ ਹੁਣ
ਜਦੋਂ ਉਹਨਾਂ ਨੇ ਅਟੈਕ ਕੀਤਾ ਹੈਗਾ, ਉਦੋਂ ਤੁਹਾਡੀ ਕਮੇਟੀ ਦਾ ਕੋਈ ਮੈਂਬਰ ਇੱਥੇ ਸੀ?
ਭਾਈ ਸਾਹਿਬ ਸਿੰਗਲ ਭਾਈ ਸਾਹਿਬ ਇੱਥੇ ਸੀ, ਸਿੰਗਲ ਮੈਂਬਰ ਮੱਥਾ ਟੇਕਣ ਆਏ ਰੂਟੀਨ ਨਾਲ।
ਉਹਨਾਂ ਦੇ ਕਿੰਨੇ ਲੋਕ ਸੀਗੇ?
ਸਾਰੇ ਉਹਨਾਂ ਦੇ ਤੀਹ ਪੈਂਤੀ ਬੰਦੇ।
ਉਹਨਾਂ ਦੇ ਤੀਹ ਪੈਂਤੀ
ਪੰਜਾਹ ਬੰਦੇ
ਸਰ
ਲੋਕਾਂ ਨੇ
ਹੋਣਗੇ।
ਸਰ ਹੁਣ ਹੁਣ
ਕਿੰਨੇ ਕਿੰਨੇ ਬੰਦਿਆਂ ਤੇ ਅਟੈਕ ਕੀਤਾ?
ਸਰ ਇੱਕੋ ਇੱਕ ਇੱਕ ਸਾਡੇ ਇੱਕ ਸਾਡੇ ਦੂਸਰੇ ਮੈਂਬਰ ਆਪਣੇ ਨਾਲ, ਉਹ ਵੀ ਮੱਥਾ ਟੇਕਣ ਆਏ ਸੀ ਫੈਮਿਲੀ ਨਾਲ,
ਕਿਸੇ ਤੇ ਵੀ।
ਸਰ ਸਰ ਹੁਣ ਮਰਵਾਹਾ ਜੀ ਮਰਵਾਹਾ ਜੀ, ਹੁਣ ਹਿੰਦੂ ਜਥੇਬੰਦੀਆਂ ਵੀ ਪਹੁੰਚੀਆਂ ਨੇ, ਕੀ ਮਾਮਲਾ ਹੱਲ ਕੀਤਾ ਜਾ ਰਿਹਾ ਜਾਂ ਫਿਰ ਅੱਗੇ ਪੁਲਿਸ ਨੂੰ ਕੰਪਲੇਂਟ ਕਰ?
ਉਹਨਾਂ ਦੇ ਉਹਨਾਂ ਦੇ ਕੱਪੜੇ ਪਾੜੇ, ਉਹਨਾਂ ਦੇ ਸਾਟਾਂ ਵੱਟਾਂ ਲੱਗੀਆਂ, ਉਹ ਗਏ ਆ। ਨਹੀਂ ਭਾਈ ਸਾਹਿਬ, ਅਸੀਂ ਕੰਪਲੀਟ ਕਰਾਂਗੇ, ਜੋ ਸਾਡੇ ਤੋਂ ਬਣਦੀ ਕਾਰਵਾਈ ਅਸੀਂ ਕਰਾਵਾਂਗੇ। ਅਸੀਂ ਹਾਂਜੀ, ਸਾਡੇ ਮੈਂਬਰ ਦੇ ਸੱਟ ਲੱਗੀ ਹੈ, ਸਭ ਸੰਦੀਪ ਸੱਭਰਵਾਲ ਜੀ ਔਰ ਉਹਨਾਂ ਦੇ ਬੱਚੇ ਆ, ਉਹ ਗਏ ਆ, ਸਾਰੇ ਚੈੱਕ ਕਰਦੇ ਆ।
ਕਿਸੇ ਬੰਦੇ ਦੇ ਸੱਟ ਲੱਗੀ?
ਅਸੀਂ ਆ ਕੇ ਇੱਥੇ ਉਹਨਾਂ ਨੂੰ ਦੇਖਿਆ, ਇਹ ਤਾਂ ਸਾਡੇ ਕੁਝ ਬੰਦੇ ਇੱਥੇ ਪਹੁੰਚ ਗਏ ਜਿਹੜੇ ਸੀਗੇ ਗਰਾਊਂਡ ਸੈਰ ਕਰਦੇ, ਉਹਨਾਂ ਨੇ ਚੱਕ ਕੇ ਬਚਾਇਆ, ਨਹੀਂ ਤਾਂ ਉਹਨੇ ਮੁੰਡਾ ਮਾਰ ਦੇਣਾ ਸੀ ਇਹਨਾਂ ਨੇ। ਥੱਲੇ ਥੱਲੇ ਰੋਡ ਤੇ ਪਾ ਕੇ ਮੁੰਡਾ ਕੁੱਟਿਆ ਇਹਨਾਂ ਨੇ। ਉਹ ਉਹਦੀ ਮਿਸਿਸ ਵੀ ਨਾਲ ਸੀ, ਉਹ ਪਰਿਵਾਰ ਦੇ ਨਾਲ ਮੱਥਾ ਟੇਕਣ ਆਇਆ ਸੀ ਇੱਥੇ।
ਠੀਕ ਹੈ, ਠੀਕ ਹੈ, ਠੀਕ ਹੈ।
ਦੱਸੋ।
ਅੰਤ
ਭਾਜੀ ਆਪ ਗੱਲ ਸੁਣੋ ਜੀ ਇੱਧਰ ਪ੍ਰਧਾਨ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅਸੀਂ
ਆਪਾਂ ਨੂੰ ਜੀ ਅੱਜ ਵਿਵਾਦ ਹੋਇਆ ਪ੍ਰਾਚੀਨ ਮੰਦਿਰ ਦੇ ਵਿੱਚ, ਬਾਲਾ ਜੀ ਮੰਦਿਰ ਦੇ ਵਿੱਚ, ਕੀ ਵਿਵਾਦ ਕੀ ਹੈ ਪਹਿਲਾਂ ਤਾਂ ਇਹ ਦੱਸੋ
ਦੇਖੋ ਜੀ, ਮੈਂ ਇਸ ਮੰਦਿਰ 'ਚ ਕਾਫੀ ਪੁਰਾਣਾ ਆ ਰਿਹਾ ਵਾਂ, ਲੋ ਲੋਕਲ ਵਸੀਕ ਆ, ਹੋਰ ਪਰਿਵਾਰ ਵੀ ਬਹੁਤ ਪਰਿਵਾਰ ਇੱਥੇ ਆਉਂਦੇ ਨੇ।
ਜੀ।
ਇੱਥੇ ਉਹ ਪਰਿਵਾਰ ਜਿਹੜਾ ਝਗੜਾ ਕਰ ਰਿਹਾ ਸੀ, ਉਹ ਕਹਿੰਦਾ ਜੀ ਅਸੀਂ ਲੰਗਰ ਅੰਦਰ ਲਾਉਣਾ ਮੰਦਿਰ ਦੇ। ਦੇਖੋ ਜੀ, ਬਾਲਾ ਜੀ ਮਹਾਰਾਜ ਜਿਹੜਾ ਸਰੂਪ ਹੈ ਉਹ ਨੋਨ ਵੈਜ, ਦਾਰੂ, ਹਰ ਇੱਕ ਨਸ਼ੇ ਤੋਂ ਪਰੇ ਆ, ਆਪਾਂ ਲੋਕ ਜਾਣਦੇ ਆ ਨਾ।
ਸ਼ਾਰਟ ਕਰਨਾ, ਸ਼ਾਰਟ ਕਰਨਾ ਜੀ ਜੀ ਜੀ
ਹੁਣ ਜਦੋਂ ਲੰਗਰ ਅੰਦਰ ਲੱਗਣਾ ਵਾ ਤਾਂ ਆਪਾਂ ਕਿਸੇ ਦਾ ਮੂੰਹ ਨਹੀਂ ਸੁੰਘ ਸਕਦੇ ਵੀ ਬੰਦਾ ਕਿਸ ਪ੍ਰਕਾਰ ਦਾ ਨਸ਼ਾ ਕਰਕੇ ਆਇਆ ਵਾ। ਅਸੀਂ ਉਹਨੂੰ ਲੰਗਰ ਖਾਣ ਤੋਂ ਰੋਕ ਵੀ ਨਹੀਂ ਸਕਦੇ ਕਿਉਂਕਿ ਉਹ ਪ੍ਰਸ਼ਾਦ ਖਾਣ ਆਇਆ ਵਾ। ਮੇਰੀ ਗੱਲ ਸਮਝਦੇ ਹੋ? ਜੇ ਮੰਦਰ ਦੇ ਅੰਦਰ ਲੰਗਰ ਲੱਗਦਾ ਵਾ, ਹਰ ਪ੍ਰਕਾਰ ਦਾ ਵਿਅਕਤੀ ਆਉਂਦਾ ਵਾ, ਉਹ ਅੰਦਰ ਆ ਕੇ ਬੈਠਦਾ ਵਾ, ਤਾਂ ਕਿੱਥੇ ਨਾ ਕਿੱਥੇ ਵੀ ਜੂਠੇ ਜਿਹੜੇ ਬਰਤਨ ਹੈ ਉਹ ਵੀ ਅੰਦਰ ਪਏ ਰਹਿਣੇ ਆ, ਤੇ ਜੂਠੇ ਜਿਹੜੇ ਕਿਸੇ ਤਰ੍ਹਾਂ ਦਾ ਪੱਤਰ ਹੈ, ਕੋਈ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਦੀ ਜੂਠ ਹੈ, ਉਹ ਮੰਦਰ ਦੇ ਪ੍ਰਾਂਗਣ 'ਚ ਪਈ ਰਹਿਣੀ ਹੈ, ਤਾਂ ਉਹਦੇ 'ਚ ਮੰਦਰ ਦੀ ਬੇਅਦਬੀ ਹੈ।
ਜੀ।
ਮੰਦਰ ਦੇ ਅੰਦਰ ਲੰਗਰ ਨਹੀਂ ਹੋਣਾ ਚਾਹੀਦਾ। ਲੰਗਰ ਹਰ ਇੱਕ ਮੰਦਰ ਦਾ ਸਿਸਟਮ ਹੁੰਦਾ, ਲੰਗਰ ਹਾਲ ਵੱਖਰਾ ਹੁੰਦਾ।
ਅੱਜ ਜਿਹੜਾ ਵਿਵਾਦ ਹੋਇਆ ਉਹਦਾ ਕਾਰਨ ਇਹੀ ਰਿਹਾ।
ਹਾਂਜੀ ਬਿਲਕੁਲ। ਇਹ ਐਕਚੁਅਲੀ ਕੀ ਹੈ, ਇੱਕ ਕੁਛ ਅੱਜ ਕੱਲ੍ਹ ਸਿਸਟਮ ਕੀ ਹੋ ਗਿਆ ਭਾਈ ਸਾਹਿਬ, ਤੁਸੀਂ ਚਾਰ ਦਿਨ ਕਿਸੇ ਗੁਰੂ ਘਰ ਜਾਂ ਕਿਸੇ ਮੰਦਰ ਜਾਣ ਲੱਗ ਗਏ ਨਾ, ਤੁਸੀਂ ਉੱਥੇ ਆਪਣੇ ਆਪ ਨੂੰ ਉੱਥੇ ਬਾਪ ਸ਼ਬਦ ਕਰਨਾ ਸ਼ੁਰੂ ਕਰ ਦਿੰਦੇ ਹੋ, ਤੁਸੀਂ ਉੱਥੇ ਅਧਿਕਾਰ ਜਮਾਉਣਾ ਸ਼ੁਰੂ ਕਰ ਦਿੰਦੇ ਹੋ। ਤੁਸੀਂ ਕਹਿੰਦੇ ਹੋ ਕਮੇਟੀ ਬੇਵਕੂਫ ਹੈ, ਅਸੀਂ ਆਉਣ ਲੱਗ ਗਏ, ਅਸੀਂ ਪੱਕੇ ਸੇਵਾਦਾਰ ਬਣ ਗਏ ਹਾਂ। ਜੇ ਤੁਸੀਂ ਇੰਨੇ ਪੱਕੇ ਸੇਵਾਦਾਰ, ਇੰਨੇ ਲੰਗਰ, ਤੁਹਾਨੂੰ ਸ਼ਰਮ ਨਹੀਂ ਆਈ? ਮੰਦਰ ਦੇ ਪ੍ਰਾਂਗਣ ਤੁਸੀਂ ਮਾਂ ਭੈਣ ਦੀਆਂ ਗਾਲਾਂ ਕੱਢਦੇ ਸੀਗੇ, ਕਿੱਡੀ ਮਾੜੀ ਗੱਲ ਹੈ। ਫਿਰ ਤੁਸੀਂ ਸ਼ਰਾਬ ਪੀ ਕੇ ਫਿਰ ਜਿਹੜੇ ਬੰਦੇ ਬਾਹਰੋਂ ਆ ਰਹੇ ਨੇ, ਤੁਸੀਂ ਬਦਮਾਸ਼ੀ ਦਿਖਾ ਰਹੇ ਹੋ ਬੰਦੇ ਇਕੱਠੇ ਕਰਕੇ।
ਪਰ ਪਰ ਭਾਨੂ ਜੀ, ਅੱਜ ਮੰਦਿਰ ਦੇ ਅੰਦਰ ਇੱਕ ਔਰਤ ਨਾਲ ਕੁੱਟਮਾਰ ਹੋਈ ਹੈ, ਇਹ ਵੀ ਕਿੱਥੇ ਤੱਕ ਜਾਇਜ਼ ਹੈ?
ਬਿਲਕੁਲ ਝੂਠ ਹੈ ਜੀ। ਚੌਵੀ ਸੀਸੀਟੀਵੀ ਕੈਮਰੇ ਚੱਲਦੇ।
ਜੋ ਜੋ ਮਹਿਲਾ ਦਾ ਆਰੋਪ ਹੈ
ਸੁਣੋ, ਆਰੋਪ ਕਿਸ ਗੱਲ ਤੋਂ ਲਾਇਆ ਮੈਨੂੰ ਸਮਝ ਨਹੀਂ ਆਉਂਦੀ, ਕਿਉਂਕਿ ਮੰਦਰ 'ਚ ਕੈਮਰੇ ਚੱਲਦੇ ਆ, ਸੀਸੀਟੀਵੀ ਫੁਟੇਜ ਸਾਰੀ ਡੀਵੀਆਰ ਦੇ ਵਿੱਚ ਹੈ। ਕਿਸੇ ਨੇ ਲੇਡੀਜ਼ ਦਾ ਕੋਈ ਬਦਤਮੀਜ਼ੀ ਨਹੀਂ ਕੀਤੀ, ਕਿਸੇ ਨੇ ਕੋਈ ਲੇਡੀਜ਼ ਨੂੰ ਗਾਲ ਨਹੀਂ ਕੱਢੀ, ਉਲਟਾ ਉਹ ਮੰਦਰ ਕਮੇਟੀ ਨੂੰ ਗਾਲਾਂ ਕੱਢ ਰਹੇ ਸੀਗੇ। ਔਰ ਮੰਦਰ ਕਮੇਟੀ ਦੇ ਉਸ ਟਾਈਮ ਸਿਰਫ ਦੋ ਵਿਅਕਤੀ ਸੀਗੇ ਜਿਹੜੇ ਅੰਦਰ ਉਹ ਵੀ ਮੱਥਾ ਟੇਕਣ ਆਏ ਸੀਗੇ।
ਤੁਹਾਡੇ ਮੁਤਾਬਕ ਜਿਹੜੀ ਲੇਡੀਜ਼ ਉੱਥੇ ਪਹੁੰਚੀ ਸਿਵਲ ਹਸਪੀਟਲ, ਉਹ ਪ੍ਰੀ ਪਲਾਨਡ ਹੈ?
ਪ੍ਰੀਪਲੈਮ ਭਾਜੀ, ਡੀਵੀਆਰ ਲੱਗੇ ਕਿ ਤੀਸਰੀ ਅੱਖ ਜਿਹੜੀ ਉੱਪਰ ਲੱਗੀ ਉਹ ਝੂਠ ਤੇ ਝੂਠ ਬੋਲੂਗੀ। ਮੈਂ ਤੁਹਾਨੂੰ ਪਤਾ ਝੂਠ ਬੋਲ ਸਕਦਾ, ਉਹ ਥੋੜੀ ਬੋਲੂਗੀ। ਜੋ ਡੀਵੀਆਰ ਸਾਹਮਣੇ ਰੱਖਾਂਗੇ, ਤੁਹਾਡੇ ਸਾਹਮਣੇ ਸਾਰੀ ਪਿਕਚਰ ਕਲੀਅਰ ਹੋ ਜਾਣੀ ਹੈ।
ਹੁਣ ਇਸ ਦਾ ਹੱਲ ਕਿੱਦਾਂ ਕਰਾਇਆ ਜਾਊਗਾ?
ਦੇਖੋ ਜੀ, ਇਸ ਦਾ ਹਾਲ ਤਾਂ ਮੈਂ ਅਸੀਂ ਤਾਂ ਇਹੀ ਕਰਾਂਗੇ ਵੀ ਜਿਹੜੀ ਇਹ ਪ੍ਰਸ਼ਾਸਨ ਜਿਹੜਾ ਸਿਸਟਮ ਭੰਗ ਕੀਤਾ, ਮੰਦਰ ਦਾ ਮਰਿਆਦਾ ਭੰਗ ਕੀਤੀ, ਮੰਦਰ ਦੇ ਅੰਦਰ ਗਾਲੀ ਗਲੋਚ ਕੀਤਾ, ਮੰਦਰ ਦੇ ਜੂਠੇ ਭਾਂਡੇ ਰੱਖੇ, ਮੰਦਰ ਦੇ ਅੰਦਰ ਜੂ ਚੱਪਲਾਂ ਲੈ ਕੇ ਲੋਕ ਅੰਦਰ ਵੜੇ, ਇਹ ਸਾਰਮ ਸਾਰਾ ਇੱਕ ਵਿਅਕਤੀ ਕਰਕੇ ਹੋਇਆ ਵਾ ਜਿਨ੍ਹਾਂ ਅੰਦਰ ਲੰਗਰ ਲਾਇਆ। ਉਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ, ਮੁਕੱਦਮਾ ਵੀ ਦਰਜ ਹੋਣਾ ਚਾਹੀਦਾ ਦੋ ਸੌ ਪਚਾਨਵੇਂ ਇਹਦਾ। ਔਰ ਹੋ ਸਕਦਾ ਹੈ ਸਾਡੀ ਸ਼ਿਵ ਸੈਨਾ ਪੰਜਾਬ ਔਰ ਮੰਦਰ ਦਾ ਮੈਂ ਸੇਵਾਦਾਰ ਹੋਣਾ ਤੇ ਕਹਿੰਦਾ ਵੀ ਮੈਂ ਆਪਦੇ ਵੱਲੋਂ ਕੰਪਲੇਂਟ ਦਊਂਗਾ।
ਹੁਣ ਦੇਰ ਰਾਤ ਅ, ਜਥੇਬੰਦੀਆਂ ਇਕੱਠੀਆਂ ਹੋਈਆਂ ਕਿ ਥਾਣੇ ਜਾ ਰਹੇ ਹੋ ਤੁਸੀਂ ਤੇ ਕੰਪਲੇਨ ਲਿਖਾਉਣ ਜਾ ਰਹੇ ਹੋ?
ਦੇਖੋ ਜੀ, ਹੁਣ ਉਹ ਮੰਦਰ ਕਮੇਟੀ ਡਿਸਾਈਡ ਕਰ ਰਹੀ ਹੈ, ਪਰ ਜੋ ਮੈਂ ਇੱਕ ਆਮ ਆਦਮੀ ਹਾਂ, ਮੇਰੀ ਆਸਥਾ ਭੰਗ ਹੋਈ ਹੈ ਉਹਨਾਂ ਦੀ ਗਾਲਾਂ ਕੱਢਣ ਦਾ, ਮੈਂ ਆਪਣੇ ਵੱਲੋਂ ਕੰਪਲੇਂਟ ਜ਼ਰੂਰ ਦਊਂਗਾ ਜੀ।
ਬਿਲਕੁਲ ਬੇਅਦਬੀ ਹੋਈ ਹੈ। ਇੱਕ ਤਾਂ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਮੰਦਰਾਂ ਦੇ ਵਿੱਚ ਬਦਮਾਸ਼ੀ ਹੋਵੇ। ਬਿਲਕੁਲ ਹਿੰਦੂ ਸਮਾਜ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ, ਚਾਹੇ ਉਹ ਕੋਈ ਵੀ ਗਰੁੱਪ ਹੋਵੇ, ਕੋਈ ਹੋਵੇ। ਬਿਲਕੁਲ ਜੇ ਇੱਥੇ ਆਉਣਾ, ਪ੍ਰਭੂ ਦੀ ਗੁਣਗਾਨ ਕਰਨ ਆਓ, ਪ੍ਰਭੂ ਨੂੰ ਮੱਥਾ ਟੇਕਣ ਆਓ, ਲੰਗਰ ਲਗਾਉਣਾ, ਤੁਸੀਂ ਜੋ ਕਮੇਟੀ ਨੇ ਪਾਸ ਕੀਤਾ ਉਸ ਹਿਸਾਬ ਨਾਲ ਲਗਾਓ, ਜੋ ਕਮੇਟੀ ਤੈਅ ਕਰ।
ਇਹ ਥਾਪਰ ਸਾਹਿਬ
ਦੇਖੋ, ਜੇ ਵਿਵਸਥਾ ਕਮੇਟੀਆਂ ਨਹੀਂ ਦੇਖਣਗੀਆਂ ਤਾਂ ਕੌਣ ਦੇਖੂਗਾ? ਇਹ ਥੋੜ੍ਹੀ ਕਿ ਕਮੇਟੀ ਨੇ ਇੱਕ ਵਿਵਸਥਾ ਬਣਾਈ ਹੈ, ਤੁਸੀਂ ਉਹਦੇ ਵਿਰੁੱਧ ਜਾ ਕੇ ਥੋੜ੍ਹੀ ਚੱਲੋਗੇ। ਤੁਸੀਂ ਕਿੱਦਾਂ ਉਹਦੇ ਵਿਰੁੱਧ ਚੱਲ ਸਕਦੇ ਹੋ? ਕਮੇਟੀ ਨੂੰ ਪਤਾ ਅਸੀਂ ਕਿੱਦਾਂ ਆਪਣੇ ਜਿਹੜੇ ਅੰਦਰ ਦੇਵੀ ਦੇਵਤੇ ਬਿਠਾਏ ਆ, ਅਸੀਂ ਕਿੱਦਾਂ ਉਹਨਾਂ ਦੀ ਮਰਿਆਦਾ ਰੱਖਣੀ ਹੈ। ਅਸੀਂ ਬੇਅਦਬੀਆਂ ਥੋੜ੍ਹੀ ਕਰਾਉਣੀ ਹੈ। ਇਹ ਅੱਜ ਜੋ ਹੋਇਆ ਬੇਅਦਬੀ ਹੋਈ ਆ। ਕਿਉਂ ਮਾਨੂ ਜੀ?
ਥਾਪਰ ਸਾਹਿਬ, ਬ- ਬ- ਅ- ਅੱਜ ਮੰਗਲਵਾਰ ਹੈ, ਬਾਲਾ ਜੀ ਦਾ ਪ੍ਰਾਚੀਨ ਮੰਦਿਰ ਹੈ, ਸ਼ਹਿਰ ਦਾ ਪ੍ਰਮੁੱਖ ਮੰਦਿਰ ਹੈ ਤੇ ਅ, ਅੱਜ ਹੀ ਇਹ ਵਿਵਾਦ ਹੋਇਆ ਵਾ ਕਿ ਲੱਗਦਾ ਕਿ ਮ- ਮਨਸ਼ਾ ਕੀ ਰਹੀ ਹੋਊਗੀ, ਕਬਜ਼ੇਦਾਰ ਹੋਵੇ ਕੀ ਹੈ?
ਬਿਲਕੁਲ। ਬਿਲਕੁਲ, ਅੱਜ ਸ਼ਨੀਵਾਰ ਹੈ, ਕਬਜ਼ਾ ਕੁਬਜ਼ਾ ਚਲੋ ਕਿਸੇ ਨੇ ਕੀ ਪ੍ਰਭੂ ਦੇ ਘਰ ਤੇ ਕਰਨਾ।
ਜੀ
ਮੈਂ ਚਲੋ ਮੈਂ ਇੱਕ ਗੱਲ ਕਰ ਰਿਹਾ, ਜੇ ਕਿਸੇ ਦੀ ਨੀਅਤ ਹੈਗੀ ਆ ਤਾਂ ਇਹ ਉਹ ਸਮਝ ਲਵੇ ਇਹ ਪ੍ਰਭੂ ਦਾ ਘਰ ਹੈ, ਇੱਥੇ ਕਿਸੇ ਦਾ ਕਬਜ਼ਾ ਨਹੀਂ ਹੋਇਆ, ਨਾ ਕੋਈ ਕਰ ਸਕਦਾ।
ਜੀ
ਪ੍ਰਭੂ ਦਾ ਘਰ ਹੈ, ਪ੍ਰਭੂ ਦਾ ਹੀ ਰਹਿਣਾ, ਨਾ ਇਹ ਕਮੇਟੀ ਦਾ, ਇਹ ਲੋਕਾਂ ਦਾ, ਇਹ ਪ੍ਰਭੂ ਦਾ। ਕਮੇਟੀ ਵਿਵਸਥਾ ਦੇਖ ਰਹੀ ਹੈ, ਕਮੇਟੀ ਦਾ ਫਰਜ਼ ਬਣਦਾ ਕਮੇ ਵਿਵਸਥਾ ਦੇਖਣਾ। ਜੇ ਵਿਵਸਥਾ ਕਮੇਟੀ ਨਹੀਂ ਦੇਖੂਗੀ ਤਾਂ ਕੌਣ ਦੇਖੂਗਾ?
ਹੁਣ ਬਹਿ ਕੇ ਇਹਦਾ ਹੱਲ ਕੱਢਿਆ ਜਾਊਗਾ ਜਾਂ ਫਿਰ?
ਬਿਲਕੁਲ ਬਿਠਾਇਆ ਜਾਊਗਾ, ਸਮਾਜ ਇਕੱਠਾ ਹੋਊਗਾ, ਪੂਰੇ ਲੁਧਿਆਣੇ ਦੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਇਸ ਵਿਵਾਦ ਨੂੰ ਸੁਲਝਾਉਣਗੀਆਂ।
ਠੀਕ।